ਗੱਲ ਇਹ 1000% ਸੱਚੀ ਹੈ ਬਈ ਦੁਨੀਆ 'ਚ ਹੁਣ ਤਿੰਨ ਤਰ੍ਹਾਂ ਦੇ ਰਿਸ਼ਤੇ ਰਹਿ ਗਏ: ਵਿਆਹ ਦਾ, ਮਰਗਤ ਦਾ, ਕਿਸੇ ਦੇ ਸੰਸਕਾਰ 'ਤੇ ਜਾਣਾ ਅਤੇ ਭੋਗ ਦਾ। ਵਿਚਾਲੇ ਵਿਚਾਲੇ ਪਤਾ ਨਹੀਂ ਕਲਯੁੱਗ ਨੇ ਸਾਨੂੰ ਘੇਰਾ ਪਾ ਲਿਆ। ਵਾਕਿਆ ਹੀ ਆਏ ਨਹੀਂ ਹੁੰਦਾ, ਸਮਾਂ ਹੀ ਨਹੀਂ ਲੱਗਦਾ। ਘਰ ਬੈਠੇ ਬਥੇਰੀ ਮੋਹ ਮੁਹੱਬਤ ਅਗਲੇ ਦੀ ਆਈ ਜਾਂਦੀ ਹੈ, ਪਰ ਜਾਣ ਦਾ ਕਿਸੇ ਕੋਲ ਟਾਈਮ ਨਹੀਂ ਲੱਗਦਾ। ਆਪਾਂ ਸਾਰੇ ਹੀ ਇੱਦਾਂ ਦੇ ਆ, ਇੱਕ ਅੱਧਾ ਨਹੀਂ। ਬਹੁਤ ਲੋਕ ਹੈਗੇ ਆ ਭਾਈ ਜਿਹੜੇ ਹਿੰਮਤਾਂ ਜਟਾਉਂਦੇ ਨੇ। ਸੁੱਖ ਨਾਲ ਭਰੇ ਪਰਿਵਾਰਾਂ 'ਚ ਹੁੰਦੇ ਆ, ਜੇ ਪੰਜ ਚਾਰ ਜਣੇ ਘਰ ਹੈ ਤਾਂ ਇੱਕ ਦੋ ਵਿੱਚੋਂ ਨਿਕਲ ਕੇ ਘੁੰਮੇ ਆਉਂਦੇ ਨੇ, ਰਿਸ਼ਤੇਦਾਰੀਆਂ 'ਚ ਗੇੜਾ ਕੱਢੇ ਆਉਂਦੇ ਨੇ। ਹੁਣ ਪਰਿਵਾਰ ਹੋ ਗਏ ਛੋਟੇ, ਸਭ ਇਕੱਲੇ ਕਲਾਪੇ ਨੇ, ਟਾਈਮ ਹੀ ਨਹੀਂ ਲੱਗਦਾ। ਹੁਣ ਆਪਾਂ ਆਹ ਤਿੰਨ ਕੁ ਕੰਮਾਂ 'ਤੇ ਜ਼ਰੂਰ ਜਾਂਦੇ ਹਾਂ। ਵਿਆਹ ਦਾ ਸਾਨੂੰ ਐਂ ਹੁੰਦਾ ਵੀ ਵਿਆਹ 'ਚ ਅਸੀਂ ਭਾਈ ਅਗਲੇ ਦੇ ਜਾ ਆਈਏ ਕੱਲ੍ਹ ਨੂੰ, ਤਾਂ ਅਗਲਾ ਸਾਡੇ ਆਊਗਾ, ਠੀਕ ਹੈ। ਮਰੇ ਮੁੱਕੇ ਤੋਂ ਵੀ ਅਗਲੇ ਨੂੰ ਹੁੰਦਾ ਵੀ ਜੇ ਕਿਸੇ ਦੇ ਜਾਵਾਂਗੇ ਤਾਂ ਭਾਈ ਸਾਡੇ ਕੋਈ ਆਊਗਾ। ਜਾਣਾ ਤਾਂ ਸਭ ਨੇ ਹੀ ਹੈ, ਇੱਥੇ ਕੀਲੇ ਕਿਹਦੇ ਗੱਡੇ ਆ, ਠੀਕ ਹੈ ਜੀ। ਰਹਿ ਗਿਆ ਭੋਗ, ਭੋਗ 'ਤੇ ਵੀ ਅਗਲਾ ਜਾਂਦਾ ਹੀ ਹੈ, ਠੀਕ ਹੈ। ਭੋਗ 'ਤੇ ਆਪਾਂ ਕਹਿ ਦਿੰਦੇ ਹਾਂ ਚੱਲ ਜਾ ਆਓ, ਜਾਣਾ ਤਾਂ ਹੁਣ ਪੈਣਾ ਹੀ ਆ, ਆਖਰੀ ਵਾਰੀ ਹੈ।